Punjab weather channel ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਜੁਲਾਈ ਬਾਰਾਂ ਤਰੀਕ ਦੇ ਮੌਸਮ ਤੇ ਜਾਣਕਾਰੀ ਸ਼ੇਅਰ ਕੀਤੀ ਜਾਊਗੀ। ਬਠਿੰਡਾ ਅਤੇ ਬਾਕੀ ਮਾਲਵਾ ਇਲਾਕੇ ਦੇ ਵਿੱਚ ਬਾਰਾਂ ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਸਵੇਰੇ ਚਾਰ ਵਜੇ ਤੋਂ ਲੈ ਕੇ ਦੁਪਹਿਰ ਦੇ ਬਾਰਾਂ ਇੱਕ ਵਜੇ ਤੱਕ ਹੋਵੇਗੀ ਤੇ ਸਾਰਾ ਦਿਨ ਹਲਕੇ ਤੋਂ ਦਰਮਿਆਨੀ ਢੁੱਕਵੀਂ ਬਾਰਿਸ਼ ਮਾਲਵਾ ਇਲਾਕੇ ਦੇ ਵਿੱਚ ਹੋ ਸਕਦੀ ਆ। ਅੰਮ੍ਰਿਤਸਰ ਇਲਾਕੇ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਦੁਪਹਿਰੇ ਇੱਕ ਤੋਂ ਲੈ ਕੇ ਰਾਤ ਦੇ ਦਸ ਗਿਆਰਾਂ ਵਜੇ ਤੱਕ ਰਹੇਗੀ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਕਦੇ ਵੀ ਮਾਝਾ ਇਲਾਕੇ ਦੇ ਵਿੱਚ ਹੋ ਸਕਦੀ ਆ। ਨਵਾਂਸ਼ਹਿਰ, ਜਲੰਧਰ ਤੇ ਬਾਕੀ ਦੁਆਬਾ ਇਲਾਕੇ ਦੇ ਵਿੱਚ ਵੱਧ ਤੋਂ ਵੱਧ ਟੈਂਪਰੇਚਰ ਛੱਤੀ ਡਿਗਰੀ ਰਹੇਗਾ ਤੇ ਹਲਕੀ ਤੋਂ ਦਰਮਿਆਨੀ ਬੱਦਲਵਾਈ, ਸੰਘਣੀ ਬੱਦਲਵਾਈ ਗਰਜਦੀ ਰਹੇਗੀ ਤੇ ਮੀਂਹ ਆਉਣ ਦੀ ਸੰਭਾਵਨਾ ਢੁੱਕਵੇਂ ਇਲਾਕੇ ਦੇ ਵਿੱਚ ਹੋ ਸਕਦੀ ਆ। ਹੇਮਕੁੰਟ ਸਾਹਿਬ, ਚਮੋਲੀ ਡਿਸਟ੍ਰਿਕਟ, ਉੱਤਰਾਖੰਡ, ਬਾਰਾਂ ਤਰੀਕ ਨੂੰ ਸਾਰਾ ਦਿਨ ਹੀ ਹਲਕੀ ਤੋਂ ਦਰਮਿਆਨੀ ਬਾਰਿਸ਼ ਹੁੰਦੀ ਰਹੇਗੀ। ਵੱਧ ਤੋਂ ਵੱਧ ਟੈਂਪਰੇਚਰ ਤੀਹ ਡਿਗਰੀ ਹੋਵੇਗਾ। ਮਨਾਲੀ ਦੇ ਵਿੱਚ ਵੱਧ ਤੋਂ ਵੱਧ ਬਾਈ ਤੋਂ ਤੇਈ ਡਿਗਰੀ ਟੈਂਪਰੇਚਰ ਹੋਵੇਗਾ ਤੇ ਮੀਂਹ ਆਉਣ ਦੀ ਸੰਭਾਵਨਾ ਦੁਪਹਿਰ ਤੋਂ ਲੈ ਕੇ ਰਾਤ ਦੇ ਸੱਤ ਅੱਠ ਵਜੇ ਤੱਕ ਰਹੇਗੀ। ਹਜ਼ੂਰ ਸਾਹਿਬ ਨੰਦੇੜ, ਮਹਾਰਾਸ਼ਟਰ ਦੇ ਵਿੱਚ ਮੀਂਹ ਆਉਣ ਦੀ ਸੰਭਾਵਨਾ ਸਵੇਰ ਤੋਂ ਲੈ ਕੇ ਹੀ ਦੁਪਹਿਰ ਦੇ ਇੱਕ ਦੋ ਵਜੇ ਤੱਕ ਹੋਵੇਗੀ ਤੇ ਨਾਲ ਤੇਜ਼ ਹਵਾ ਚੱਲਦੀ ਰਹੇਗੀ। ਦੁਬਈ ਦੇ ਵਿੱਚ ਬਾਰਾਂ ਤਰੀਕ ਨੂੰ ਵੱਧ ਤੋਂ ਵੱਧ ਟੈਂਪਰੇਚਰ ਅਠੱਤੀ ਡਿਗਰੀ ਸੈਲਸੀਅਸ ਜਾਵੇਗਾ। ਸੰਘਣੇ ਬੱਦਲ ਰਹਿਣਗੇ ਪਰ ਮੀਂਹ ਆਉਣ ਦੀ ਸੰਭਾਵਨਾ ਕੋਈ ਨਹੀਂ ਹੋਵੇਗੀ। ਬਰੈਂਪਟਨ, ਓਨਟਾਰੀਓ, ਕੈਨੇਡਾ, ਜਿੱਥੇ ਕਿ ਕਾਫੀ ਪੰਜਾਬੀ ਵਸਦੇ ਨੇ, ਉੱਥੇ ਵੱਧ ਤੋਂ ਵੱਧ ਟੈਂਪਰੇਚਰ ਬਾਰਾਂ ਤਰੀਕ ਨੂੰ ਛੱਬੀ ਡਿਗਰੀ ਹੋਵੇਗਾ ਤੇ ਮੀਂਹ ਸ਼ਾਮ ਨੂੰ ਪੰਜ ਤੋਂ ਲੈ ਕੇ ਅੱਠ ਵਜੇ ਤੱਕ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ। Yuba City, Stockton, San Jose, California ਦੇ ਵਿੱਚ ਵੱਧ ਤੋਂ ਵੱਧ ਗਰਮੀ ਹੋਵੇਗੀ, ਚੁਤਾਲੀ ਤੋਂ ਪੰਤਾਲੀ ਡਿਗਰੀ ਟੈਂਪਰੇਚਰ ਜਾਵੇਗਾ। ਪੰਜਾਬ ਦੇ ਵਾਂਗੂ ਕੜਾਕੇਦਾਰ ਗਰਮੀ ਪਵੇਗੀ ਤੇ ਮੀਂਹ ਆਉਣ ਦੀ ਸੰਭਾਵਨਾ ਕੋਈ ਵੀ ਨਹੀਂ ਹੋਵੇਗੀ। ਨਿਊਯਾਰਕ ਦੇ ਵਿੱਚ ਮੀਂਹ ਆਉਣ ਦੀ ਸੰਭਾਵਨਾ ਦੋ ਤੋਂ ਲੈ ਕੇ ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ ਰਹੇਗੀ ਤੇ ਸਾਰਾ ਦਿਨ ਮੀਂਹ ਪੈਂਦਾ ਰਹੇਗਾ ਤੇ ਰਾਤ ਨੂੰ ਵੀ ਮੀਂਹ ਪੈਂਦਾ ਰਹੇਗਾ। ਟੈਂਪਰੇਚਰ ਦਿਨ ਦੇ ਟਾਈਮ ਵੱਧ ਤੋਂ ਵੱਧ ਅਠਾਈ ਡਿਗਰੀ ਸੈਲਸੀਅਸ ਤੇ ਰਾਤ ਦੇ ਟਾਈਮ ਘੱਟ ਤੋਂ ਘੱਟ ਚੌਵੀ ਡਿਗਰੀ ਸੈਲਸੀਅਸ ਰਹੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਦੁਨੀਆ ਭਰ ਦਾ ਮੌਸਮ ਜਾਣਨ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਬਾਰਾਂ ਤਰੀਕ ਨੂੰ ਛੱਬੀ ਡਿਗਰੀ ਹੋਵੇਗਾ ਤੇ ਮੀਂਹ ਸ਼ਾਮ ਨੂੰ ਪੰਜ ਤੋਂ ਲੈ ਕੇ ਅੱਠ ਵਜੇ ਤੱਕ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ। Yuba City, Stockton, San Jose, California ਦੇ ਵਿੱਚ ਵੱਧ ਤੋਂ ਵੱਧ ਗਰਮੀ ਹੋਵੇਗੀ, ਚੁਤਾਲੀ ਤੋਂ ਪੰਤਾਲੀ ਡਿਗਰੀ ਟੈਂਪਰੇਚਰ ਜਾਵੇਗਾ। ਪੰਜਾਬ ਦੇ ਵਾਂਗੂ ਕੜਾਕੇਦਾਰ ਗਰਮੀ ਪਵੇਗੀ ਤੇ ਮੀਂਹ ਆਉਣ ਦੀ ਸੰਭਾਵਨਾ ਕੋਈ ਵੀ ਨਹੀਂ ਹੋਵੇਗੀ। ਨਿਊਯਾਰਕ ਦੇ ਵਿੱਚ ਮੀਂਹ ਆਉਣ ਦੀ ਸੰਭਾਵਨਾ ਦੋ ਤੋਂ ਲੈ ਕੇ ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ ਰਹੇਗੀ ਤੇ ਸਾਰਾ ਦਿਨ ਮੀਂਹ ਪੈਂਦਾ ਰਹੇਗਾ ਤੇ ਰਾਤ ਨੂੰ ਵੀ ਮੀਂਹ ਪੈਂਦਾ ਰਹੇਗਾ। ਟੈਂਪਰੇਚਰ ਦਿਨ ਦੇ ਟਾਈਮ ਵੱਧ ਤੋਂ ਵੱਧ ਅਠਾਈ ਡਿਗਰੀ ਸੈਲਸੀਅਸ ਤੇ ਰਾਤ ਦੇ ਟਾਈਮ ਘੱਟ ਤੋਂ ਘੱਟ ਚੌਵੀ ਡਿਗਰੀ ਸੈਲਸੀਅਸ ਰਹੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਦੁਨੀਆ ਭਰ ਦਾ ਮੌਸਮ ਜਾਣਨ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ।